ਮੰਜਿਲ ਦਾ ਰਾਹ। ਸੌਖਾ ਨਾ ਜਾਣੀਂ ਮੰਜਿਲ ਦੇ ਰਾਹਾਂ ਨੂੰ, ਸੌਖਾ ਨਾ ਜਾਣੀਂ ਮੰਜਿਲ ਦੇ ਰਾਹਾਂ ਨੂੰ, ਇੱਕ ਪੈਰ ਫੁੱਲ ਇੱਕ ਪੈਰ ਕੰਡੇ ਹੋਣਗੇ। ਸੌਖਾ ਨਾ ਜਾਣੀਂ ਮੰਜਿਲ ਦੇ ਰਾਹਾਂ ਨੂੰ, ਇੱਕ ਪੈਰ ਫੁੱਲ ਇੱਕ ਪੈਰ ਕੰਡੇ ਹੋਣਗੇ। ਮੁੜ ਗਏ ਕਈ, ਮੁੜ ਗਏ ਕਈ ਤੱਕ ਰਾਹਾਂ ਦੀਆਂ ਮੁਸ਼ਕਲਾਂ, ਮੁੜ ਗਏ ਕਈ ਤੱਕ ਰਾਹਾਂ ਦੀਆਂ ਮੁਸ਼ਕਲਾਂ, ਵਧੇ ਨੇ ਜੋ ਅੱਗੇ ਉਹ ਬੰਦੇ ਝੱਲੇ ਹੋਣਗੇ। ਸੌਖਾ ਨਾ ਜਾਣੀਂ ਮੰਜਿਲ ਦੇ ਰਾਹਾਂ ਨੂੰ। ਉਡੀਕਦੇ ਰਹੇ ਸਾਥ, ਉਡੀਕਦੇ ਰਹੇ ਸਾਥ ਕੁਝ ਬੈਠ ਕੇ ਰਾਹਾਂ ਵਿੱਚ, ਉਡੀਕਦੇ ਰਹੇ ਸਾਥ ਕੁਝ ਬੈਠ ਕੇ ਰਾਹਾਂ ਵਿੱਚ, ਜੋ ਮੰਜ਼ਿਲ 'ਤੇ ਪਹੁੰਚੇ, ਜੋ ਮੰਜ਼ਿਲ 'ਤੇ ਪਹੁੰਚੇ ਉਹ ਲੋਕ ਕੱਲੇ ਹੋਣਗੇ। ਸੌਖਾ ਨਾ ਜਾਣੀਂ ਮੰਜ਼ਿਲ ਦੇ ਰਾਹਾਂ ਨੂੰ, ਇੱਕ ਪੈਰ ਫੁੱਲ ਇੱਕ ਪੈਰ ਕੰਡੇ ਹੋਣਗੇ। ਸੁਰਿੰਦਰ ਨਾ ਸੋਚਿਆਂ ਮਿਲਣੀ ਮੰਜ਼ਿਲ ਤੈਨੂੰ, ਸੁਰਿੰਦਰ ਨਾ ਸੋਚਿਆਂ ਮਿਲਣੀ ਮੰਜ਼ਿਲ ਤੈਨੂੰ, ਪਹੁੰਚਣਗੇ ਉਹ, ਪਹੁੰਚਣਗੇ ਉਹ ਜੋ ਜਿੱਤ ਦੇ ਰੰਗ ਵਿੱਚ ਰੰਗੇ ਹੋਣਗੇ। ਸੌਖਾ ਨਾ ਜਾਣੀਂ ਮੰਜ਼ਿਲ ਦੇ ਰਾਹਾਂ ਨੂੰ, ਇੱਕ ਪੈਰ ਫੁੱਲ ਇੱਕ ਪੈਰ ਕੰਡੇ ਹੋਣਗੇ, ਇੱਕ ਪੈਰ ਫੁੱਲ ਇੱਕ ਪੈਰ ਕੰਡੇ ਹੋਣਗੇ।